ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਭਾਰਤ। ਸੋ Avtar Singh Madopuri ਜੀ ਦੇ ਚੈਨਲ, YouTube channel ਤੇ ਅਸੀਂ ਇੱਥੇ ਅੱਜ ਪਹੁੰਚੇ ਹਾਂ ਜੈਤੇ ਵਾਲੀ। ਸੋ ਇੱਥੇ ਨਵੇਂ ਭਵਨ ਦਾ ਉਦਘਾਟਨ ਕੀਤਾ ਗਿਆ ਹੈ। ਸੋ ਸਤਿਗੁਰੂ ਪਬਲਿਕ ਸਕੂਲ ਜਿਹੜਾ ਚਲਾਇਆ ਜਾ ਰਿਹਾ ਹੈ ਸੰਤ ਮਹਾਂਪੁਰਸ਼ਾਂ ਵੱਲੋਂ, ਸੰਤ ਕ੍ਰਿਸ਼ਨ ਨਾਥ ਜੀ ਮਹਾਰਾਜ ਵੱਲੋਂ, ਬਹੁਤ ਹੀ ਵਧੀਆ ਢੰਗ ਦੇ ਨਾਲ ਚੱਲ ਰਿਹਾ ਹੈ। ਔਰ ਇੱਥੇ ਅੱਜ ਸਾਡਾ ਪ੍ਰੋਗਰਾਮ ਸੀ 2 ਅਕਤੂਬਰ, ਬਹੁਤ ਵਧੀਆ ਮਾਣ ਸਤਿਕਾਰ ਬਖਸ਼ਿਸ਼ ਕੀਤਾ ਹੈ ਮਹਾਂਪੁਰਸ਼ਾਂ ਨੇ ਵੀ, ਸਾਧ ਸੰਗਤ ਵੱਲੋਂ ਵੀ ਬਹੁਤ ਸਾਰਾ ਮਾਣ ਸਤਿਕਾਰ ਮਿਲਿਆ ਹੈ। ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਸੰਤ ਮਹਾਂਪੁਰਸ਼ਾਂ ਦਾ, ਸਾਰੀ ਸਾਧ ਸੰਗਤ ਦਾ। ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ ਜੀ, ਜੈ ਭਾਰਤ।
ਮੈਡਮ ਜੀ, ਆਪਣਾ ਨਾਂ ਜਥੇ ਦੱਸਿਆ ਜਾਵੇ ਤੇ ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਜੀ।
ਜਥੇ ਦਾ ਨਾਮ ਪ੍ਰੇਮਲਤਾ ਮਿਊਜ਼ੀਕਲ ਗਰੁੱਪ ਆ ਸਾਡਾ, ਪ੍ਰੇਮਲਤਾ ਮਿਊਜ਼ੀਕਲ ਗਰੁੱਪ। ਅਸੀਂ ਫਗਵਾੜੇ ਤੋਂ ਆਏ ਹਾਂ। ਸੋ ਸਾਰੇ ਜਾਣਦੇ ਤਕਰੀਬਨ, ਹੁਣ ਜਿੰਨਾ ਅਣਜਾਣ ਤੇ ਕੋਈ ਨਹੀਂ ਹੈਗਾ ਕਿ ਹੁਣ ਬਾਰ-ਬਾਰ ਮੈਂ ਦੱਸਾਂ। ਸੋ ਬਹੁਤ ਬਹੁਤ ਧੰਨਵਾਦ।
ਆਪਣਾ ਸੰਪਰਕ ਨੰਬਰ ਦੱਸਿਆ ਜਾਵੇ ਜੀ, ਜੇ ਤੁਹਾਨੂੰ ਜੋ ਲਾਈਕ ਕਰਨ ਸਾਰੇ ਜੋ ਸੱਦਿਆ ਜਾ ਪ੍ਰੋਗਰਾਮ ਤੇ।
ਸੰਪਰਕ ਨੰਬਰ 9814121635, ਇਹ ਰਤੋ ਰੰਧਾਵਾ ਜੀ ਦਾ ਨੰਬਰ ਹੈ ਔਰ ਉੱਥੇ ਸੰਪਰਕ ਕਰ ਸਕਦੇ ਹੋ, ਸਾਰੇ ਜਣੇ ਉੱਥੇ ਸੰਪਰਕ ਕਰ ਸਕਦੇ ਹੋ। ਸੋ ਸਾਨੂੰ ਜਿਹਨੇ ਵੀ ਮਿਲਣਾ, ਇਸ ਨੰਬਰ ਤੇ ਮਿਲ ਸਕਦੇ ਹੋ। ਸੋ ਜੈ ਗੁਰਦੇਵ, ਧੰਨ ਗੁਰਦੇਵ।
ਚੱਲਦੇ ਸਮਾਗਮ ਵਿੱਚ ਪੁਲਿਸ ਪ੍ਰਸ਼ਾਸਨ ਦੇ SHO ਸਾਹਿਬ ਪਹੁੰਚੇ ਹਨ। ਆ ਉਹਨਾਂ ਜਾਣਕਾਰੀ ਲਈ ਹੈ ਕਿ ਕਿਸ ਮੁੱਦੇ ਆਏ ਆ, ਕੋਈ ਇਸ ਵੇਲੇ ਕੋਈ ਦੁਰਘਟਨਾ ਤਾਂ ਨਹੀਂ, ਕੋਈ ਇੱਦਾਂ ਤਾਂ ਨਹੀਂ ਹੋਇਆ ਜੀ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਈਏ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਅੱਜ ਦੇ ਸਮਾਗਮ ਵਿੱਚ ਪਹੁੰਚੇ ਆ, ਸੰਗਤਾਂ ਵਾਸਤੇ ਆਏ। ਪਹਿਲਾਂ ਤਾਂ ਪ੍ਰਬੰਧਕ ਕਮੇਟੀ ਦਾ ਧਿਆਨ ਜੀ ਆਇਆਂ, ਧੰਨਵਾਦ, ਇੱਥੇ ਪਹੁੰਚੇ ਹਨ। ਅੱਜ ਕੀ ਕਹਿਣਾ ਚਾਹੁੰਦੇ ਇਸ ਮੌਕੇ ਦੇ ਵਿੱਚ ਪਹੁੰਚੇ ਹਨ?
ਅੱਜ ਮੈਂ ਜਿੰਨੇ ਵੀ ਸਾਰੇ ਸ਼ਰਧਾਲੂ ਆਏ ਨੇ ਬਾਬਾ ਫੂਲ ਨਾਥ ਜੀ ਦੀ ਧਾਰਮਿਕ ਸੰਧੀ ਦੇ, ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ। ਤੇ ਸੰਤ ਕ੍ਰਿਸ਼ਨ ਨਾਥ ਜੀ ਜਿਹੜੇ ਕਿ ਇਸ ਸਕੂਲ ਨੂੰ ਚਲਾ ਰਹੇ ਨੇ, ਇਸ ਸੰਸਥਾ ਨੂੰ ਚਲਾ ਰਹੇ ਨੇ, ਇੱਥੇ 550 ਬੱਚੇ ਤਕਰੀਬਨ 35-37 ਪਿੰਡਾਂ ਦੇ ਪੜ੍ਹਦੇ ਆ ਤੇ ਸਰਬ ਧਰਮ ਦੇ ਬੱਚੇ ਪੜ੍ਹਦੇ ਆ। ਤੇ ਇਹ ਬਹੁਤ ਵਧੀਆ ਇੱਕ ਵਿੱਦਿਅਕ ਅਦਾਰਾ ਵੀ ਆ, ਵਿੱਦਿਅਕ ਅਦਾਰੇ ਦੇ ਨਾਲ ਨਾਲ ਇੱਕ ਧਾਰਮਿਕ ਸਥਾਨ ਵੀ ਆ। ਤੇ ਇੱਥੇ ਇਹ ਪਿੰਡ ਦੇ ਤੇ ਹੋਰ ਪਿੰਡਾਂ ਦੇ ਜਿਹੜੇ ਹੈਗੇ ਆ ਲੋਕਾਂ ਦਾ ਬਹੁਤ ਬੜੀ ਆਸਥਾ ਹੈਗੀ ਆ, ਬਹੁਤ ਵਧੀਆ ਇੰਸਟੀਚਿਊਟ ਹੈਗੀ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਜਿਹੜਾ ਜੀ ਆਇਆਂ, ਤੇ ਤੁਸੀਂ ਵੀ ਆਪਣੀ ਜਿਹੜਾ ਪ੍ਰੈਸ ਮੀਡੀਆ ਲੈ ਕੇ ਇਸ ਫੰਕਸ਼ਨ 'ਚ ਆਏ ਆ, ਤੁਹਾਨੂੰ ਵੀ ਜੀ ਆਇਆਂ। ਤੇ ਅਸੀਂ ਤਾਂ ਇੱਥੇ ਇੱਕ ਜਿਹੜੇ ਹੈਗਾ ਪੁਖਤਾ ਇੰਤਜ਼ਾਮ ਕਰਨ ਵਾਸਤੇ ਆਏ ਆ। ਇੱਥੇ ਬਿਲਕੁਲ ਸ਼ਾਂਤੀਮਈ ਢੰਗ ਨਾਲ ਇਹ ਸਮਾਰੋਹ ਚੱਲ ਰਿਹਾ। Thank you.
ਉਹ ਜਾਣਕਾਰੀ ਲਈ ਪ੍ਰਿੰਸੀਪਲ ਸਾਹਿਬ ਤੋਂ ਜੋ ਪਹਿਲਾਂ ਪੁਲਿਸ ਪ੍ਰਸ਼ਾਸਨ ਜਾਣਕਾਰੀ ਦਿੱਤੀ ਗਈ ਹੈ, ਇਸ ਵੇਲੇ ਉਹ ਧੰਨਵਾਦ ਕਰ ਸੰਗਤਾਂ ਨੂੰ ਕਰਦੇ ਹੋਏ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਸਮਾਗਮ ਕਰਾਇਆ, ਦੇਵ ਦੇ ਸੰਗਤਾਂ ਨੂੰ ਵਧਾਈਆਂ ਦਿਓ, ਸੰਗਤਾਂ ਵਧਾਇਆ, ਪੁਲਿਸ ਪ੍ਰਸ਼ਾਸਨ ਨੂੰ ਜੋ ਵਧਾਈਆਂ ਦਿਓ, ਧੰਨਵਾਦ ਕਰੋ ਜੋ ਇਸ ਤੁਹਾਡੇ ਸਮਾਗਮ ਵਿੱਚ ਪੁਲਿਸ ਪ੍ਰਸ਼ਾਸਨ ਨੇ ਆਪਣਾ ਕਰਨ ਵਾਸਤੇ ਡਿਊਟੀ ਨਿਭਾਉਣ ਵਾਸਤੇ ਪਹੁੰਚੇ ਹਨ।
ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਸਮੂਹ ਸੰਗਤਾਂ ਦਾ, ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਦਾ, ਜੋ ਉਚੇਚੇ ਤੌਰ ਤੇ ਇਸ ਮੇਲੇ ਦੇ ਵਿੱਚ ਪਹੁੰਚੇ ਅਤੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ। ਖਾਸ ਕਰ ਪ੍ਰਸ਼ਾਸਨ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣੀ ਡਿਊਟੀ ਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਨਿਭਾਇਆ। ਦੇਸ਼ ਵਿਦੇਸ਼ ਦੀਆਂ ਸੰਗਤਾਂ ਅਤੇ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ, ਐਜੂਕੇਸ਼ਨ ਸੁਸਾਇਟੀ ਦੇ ਸਾਰੇ ਮੈਂਬਰਾਂ ਵੱਲੋਂ ਅਤੇ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਜੈਤੇਵਾਲੀ ਦੇ ਸਮੂਹ ਸਟਾਫ ਵੱਲੋਂ ਅਸੀਂ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ ਕਿ ਮੇਲੇ ਦੀਆਂ ਰੌਣਕਾਂ ਨੂੰ ਵਧਾਇਆ ਅਤੇ ਪ੍ਰਸ਼ਾਸਨ ਨੇ ਆਪਣਾ ਬਹੁਤ ਹੀ ਜ਼ਿਆਦਾ ਯੋਗਦਾਨ ਦਿੱਤਾ ਜੀ। ਧੰਨਵਾਦ ਸਮੂਹ ਪ੍ਰਸ਼ਾਸਨ ਦਾ ਜੀ।
ਇਹ ਮੈਡਮ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਸੰਗਤਾਂ ਨੂੰ? ਅੱਜ ਪ੍ਰੋਗਰਾਮ ਮਨਾਇਆ ਗਿਆ, ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ ਬਤੌਰ ਪ੍ਰਿੰਸੀਪਲ ਆ? ਬੱਚਿਆਂ ਨੂੰ ਕੀ ਸੰਦੇਸ਼, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਇਸ ਤਰ੍ਹਾਂ ਦੇ ਮੇਲੇ, ਜਿੱਥੇ ਕਿ ਸਿੱਖਿਆ ਦਾ ਪਸਾਰਾ ਹੁੰਦਾ ਹੈ, ਲੱਗਦੇ ਰਹਿਣ। ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਆਵਾਜ਼ੇ ਕੌਮ, ਉਹਨਾਂ ਦੀ ਸੋਚ ਤੇ ਚੱਲਣ ਦੀ ਜ਼ਰੂਰਤ ਹੈ, ਕਿਉਂਕਿ ਉਹਨਾਂ ਦੀ ਸੋਚ ਬਹੁਤ ਹੀ ਉੱਚੀ ਅਤੇ ਸੁੱਚੀ ਹੈ। ਬੱਚਿਆਂ ਨੂੰ ਐਜੂਕੇਸ਼ਨ ਜੋ ਪ੍ਰੋਵਾਈਡ ਕਰਦੇ ਹਨ, ਬਹੁਤ ਸਾਰੇ ਨੀਡੀ ਸਟੂਡੈਂਟਸ ਹਨ ਜਿਨ੍ਹਾਂ ਦੀ ਮਹਾਰਾਜ ਜੀ ਬਹੁਤ ਹੈਲਪ ਕਰਦੇ ਹਨ। ਦੇਸ਼ ਵਿਦੇਸ਼ ਦੀਆਂ ਸੰਗਤਾਂ ਅਤੇ ਸਮੂਹ ਪੰਡਾਲ ਵਿੱਚ ਵਿਰਾਜਮਾਨ ਸੰਗਤਾਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਅਤੇ ਇਹੀ ਸੰਦੇਸ਼ ਦਿੰਦੀ ਹਾਂ ਕਿ ਵਿੱਦਿਆ ਦਾ ਜੋ ਚਾਨਣ ਹੈ, ਉਸ ਨੂੰ ਹੋਰ ਵੀ ਜ਼ਿਆਦਾ ਫੈਲਾਇਆ ਜਾਵੇ, ਕਿਉਂਕਿ ਵਿੱਦਿਆ ਤੋਂ ਬਿਨਾਂ ਘੋਰ ਅੰਧੇਰਾ।
ਮੈਡਮ ਜੀ, ਆਹ ਬੱਚਿਆਂ ਨੂੰ ਸਨਮਾਨਿਤ ਕੀਤਾ, ਜਿਨ੍ਹਾਂ ਨੇ ਵੱਧ ਤੋਂ ਵੱਧ ਨੰਬਰ ਲਏ ਆ, ਮਹਾਂਪੁਰਖਾਂ ਨੂੰ ਸਨਮਾਨਿਤ ਕੀਤਾ ਗਿਆ, ਚੰਗੇ ਨੰਬਰ ਪ੍ਰਾਪਤ ਕਰਨ ਵਾਲੇ ਸਰੋਪਾ ਮਿਲਿਆ, ਸਨਮਾਨਿਤ ਕੀਤਾ ਗਿਆ। ਇਹ ਕੀ ਸੰਦੇਸ਼ ਦੇਣਾ ਚਾਹੁੰਦੇ ਬੱਚਿਆਂ ਨੂੰ ਵੀ ਬੱਚੇ ਵੱਧ ਪੜ੍ਹਾਈ ਕਰਨ ਤੇ ਉਹ ਇਸੇ ਤਰ੍ਹਾਂ ਪ੍ਰਾਪਤ ਕਰਨ, ਉਹਨਾਂ ਕੀ ਸੰਦੇਸ਼ ਦੇਣਾ ਚਾਹੁੰਦੇ?
ਬੋਰਡ ਦੀਆਂ ਕਲਾਸਾਂ, ਜਿਵੇਂ ਕਿ ਪੰਜਵੀਂ ਕਲਾਸ ਔਰ ਅੱਠਵੀਂ ਕਲਾਸ ਬੋਰਡ ਦੀਆਂ ਕਲਾਸਾਂ ਦਾ ਨਤੀਜਾ ਜੋ ਸੀ, ਉਹ 100% ਰਿਹਾ ਔਰ ਬੱਚਿਆਂ ਨੇ ਬਹੁਤ ਹੀ ਅੱਛੀ ਪ੍ਰਤੀਸ਼ਤ ਗੇਨ ਕੀਤੀ। 98% ਨੰਬਰ, 97% ਨੰਬਰ, 96% ਨੰਬਰ ਲੈ ਕੇ ਬੱਚਿਆਂ ਨੇ ਆਪਣੇ ਮਾਂ-ਬਾਪ ਦਾ ਔਰ ਸਕੂਲ ਦਾ ਨਾਮ ਰੋਸ਼ਨ ਕੀਤਾ। ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਬੱਚਿਆਂ ਨੂੰ ਮੋਟੀਵੇਸ਼ਨ ਮਿਲੇ, ਤਾਂ ਜੋ ਬੱਚੇ ਸਿੱਖਿਆ ਦੇ ਖੇਤਰ ਵਿੱਚ ਅੱਗੇ ਵੱਧ ਸਕਣ। ਧੰਨਵਾਦ ਕਰਦੇ ਹਾਂ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਦਾ ਕਿ ਉਹਨਾਂ ਨੇ ਬੱਚਿਆਂ ਨੂੰ ਜਿਹੜਾ ਹੈ ਸਨਮਾਨ ਕੀਤਾ, ਬੱਚਿਆਂ ਦਾ ਔਰ ਨਾਲ ਹੀ ਨਾਲ ਸਟਾਫ ਦਾ ਸਨਮਾਨ ਕੀਤਾ। ਇਸ ਦੇ ਨਾਲ ਹੀ ਜੈ ਗੁਰਦੇਵ, ਧੰਨ ਗੁਰਦੇਵ।
ਮੈਡਮ ਜੀ, ਆਪਣਾ ਨਾਮ ਬਤੌਰ ਪ੍ਰਿੰਸੀਪਲ, ਸਕੂਲ ਦਾ ਨਾਮ ਦੱਸਿਆ ਜਾਵੇ, ਸੰਪਰਕ ਨੰਬਰ ਦੱਸਿਆ ਵੀ ਜਿਹੜੇ ਦੇਸ਼ ਵਿਦੇਸ਼ ਸੰਗਤਾਂ ਤੁਹਾਨੂੰ ਸੰਪਰਕ ਕਰ ਸਕਣ।
ਮੇਰਾ ਨਾਮ ਸ਼੍ਰੀਮਤੀ ਹਰਦੀਪ ਕੌਰ ਹੈ। ਮੈਂ ਪਿੰਡ ਜੈਤੇਵਾਲੀ ਦੀ ਰਹਿਣ ਵਾਲੀ ਹਾਂ। ਸੰਤ ਫੂਲਨਾਥ ਮਹਾਰਾਜ ਜੀ, ਸੰਤ ਬ੍ਰਹਮਨਾਥ ਮਹਾਰਾਜ ਜੀ ਅਤੇ ਸੰਤ ਰਿਖੀ ਰਾਮ ਮਹਾਰਾਜ ਜੀ, ਜਿਨ੍ਹਾਂ ਦੀ ਗੱਦੀ ਨਸ਼ੀਨ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਇਸ ਸਕੂਲ ਨੂੰ ਚਲਾ ਰਹੇ ਹਨ। ਸਕੂਲ ਦਾ ਨਾਮ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਪਿੰਡ ਜੈਤੇਵਾਲੀ ਹੈ ਜੀ, ਜੋ ਕਿ 2010 ਤੋਂ ਲਗਾਤਾਰ ਆਪਣੀਆਂ ਸੇਵਾਵਾਂ ਜਿਹੜਾ ਹੈ 35-40 ਪਿੰਡਾਂ ਦੇ ਵਿੱਚ ਨਿਭਾ ਰਿਹਾ ਹੈ ਜੀ।
ਇਹ ਸਨ ਪ੍ਰਿੰਸੀਪਲ ਨੇ ਆਏ ਪ੍ਰਸ਼ਾਸਨ ਧੰਨਵਾਦ ਕੀਤਾ, ਦੇਵ ਦੇ ਸੰਗਤਾਂ ਧੰਨਵਾਦ ਕੀਤਾ। Avtar Singh Madh YouTube live ਦੇਵ ਦੇ ਸੰਗਤਾਂ ਵੱਲੋਂ ਪ੍ਰਬੰਧਕ ਕਮੇਟੀ ਨੂੰ ਧੰਨਵਾਦ, ਪ੍ਰਿੰਸੀਪਲ ਧੰਨਵਾਦ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਗਈ। ਮੈਂ ਪੁਲਿਸ ਪ੍ਰਸ਼ਾਸਨ ਧੰਨਵਾਦ ਕਰਦਾ, ਐਸਐਸਓ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਚੰਗੀ ਤਰ੍ਹਾਂ ਜੋ ਇਹ ਨਿਮਿਤ ਦਾ ਸਮਾਗਮ ਵਿੱਚ ਇਹ ਡਿਊਟੀ ਨਿਭਾਈ ਹੈ ਨਾ। ਮੈਂ ਪ੍ਰਬੰਧ ਆਪਣੇ ਵੱਲੋਂ ਅਤੇ ਪ੍ਰਬੰਧਕ ਵੱਲੋਂ ਧੰਨਵਾਦ ਕਰਦਾ, ਜੀ ਆਖਦਾ, ਪ੍ਰਿੰਸੀਪਲ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਗਈ। Avtar Singh Madh YouTube channel live.